ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਕੁੜੀ। ਕੁੜੀ ਕੋਲੇ ਹੈਗਾ 7 ਸਾਲ ਦਾ ਮੁੰਡਾ ਤੇ ਆਪਾਂ ਨੂੰ 5 ਤੇ 6 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ, ਮਾਨਸਾ ਜਾਂ ਬਠਿੰਡਾ ਦੇ ਵਿੱਚ। ਧਿਆਨ ਨਾਲ ਸੁਣ ਲਓ ਜੀ, ਮਾਨਸਾ ਜਾਂ ਬਠਿੰਡਾ ਦੇ ਵਿੱਚ ਹੀ ਆਪਾਂ ਨੂੰ ਮੁੰਡਾ ਚਾਹੀਦਾ ਹੈ। ਕੁੜੀ ਦੀ ਉਮਰ ਹੈਗੀ ਹੈ 33 ਕੁ ਸਾਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਇਹਨਾਂ ਦੇ ਇਲਾਕੇ 'ਚ ਹੀ ਮਿਲ ਜੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਸੈਣੀ ਸਿੱਖਾਂ ਦਾ ਮੁੰਡਾ ਜੀ, 45 ਕੁ ਸਾਲ ਉਮਰ ਹੈ ਵੀਰ ਦੀ। ਆਪਾਂ ਨੂੰ ਕੁੜੀ ਦੋ ਕਾਸਟਾਂ ਛੱਡ ਕੇ ਜਿਹੜੀ ਮਰਜ਼ੀ ਚੱਲੂਗੀ ਜੀ। ਤੇ ਵੀਰ ਉੱਥੇ ਟਰਾਲਾ ਚਲਾਉਂਦਾ ਇੰਗਲੈਂਡ ਦੇ ਵਿੱਚ, ਪੱਕਾ ਹੈ ਤੇ ਵਧੀਆ ਜ਼ਮੀਨ ਜਾਇਦਾਦ ਵੀ ਹੈਗੀ ਆ, ਪਲਾਟ ਵਗੈਰਾ ਹੈਗੇ ਨੇ ਵੀਰ ਕੋਲੇ ਤੇ ਡਿਵੋਰਸੀ ਹੈ ਵੀਰ। ਆਪਾਂ ਨੂੰ ਕੁੜੀ ਵੀ ਡਿਵੋਰਸੀ ਚਾਹੀਦੀ ਹੈ ਜੀ। ਵੀਰ ਕੋਲੇ ਮੁੰਡੇ ਨੇ ਦੋ, ਆਪਦੇ ਪੈਰਾਂ ਸਿਰ ਨੇ ਤੇ ਆਪਾਂ ਨੂੰ ਉਹ ਵੀਰ ਵਾਸਤੇ ਲੜਕੀ ਚਾਹੀਦੀ ਹੈ ਵੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜੱਟਾਂ ਦੀ ਗੁੱਡੀ। ਭੈਣ ਦਾ ਵਜ਼ਨ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਉਹਦਾ ਵਿਆਹ ਨਹੀਂ ਹੋਇਆ ਜੀ। ਤੇ ਭੈਣ ਦੀ ਉਮਰ ਹੈਗੀ ਹੈ 37 ਸਾਲ, ਭੈਣ ਹੈਗੀ ਹੈ ਬਿਲਕੁਲ ਕੁਮਾਰੀ ਤੇ ਆਪਾਂ ਨੂੰ ਮੁੰਡਾ ਚਾਹੀਦਾ ਜੀ। ਭੈਣ ਦਾ weight ਹੈਗਾ 1 ਕੁਇੰਟਲ 7-8 ਕਿਲੋ weight ਹੈ ਭੈਣ ਦਾ। ਤੇ ਜੇ ਕੋਈ ਮੁੰਡਾ ਹੈਗਾ ਜੱਟਾਂ ਦਾ 5-7 ਕਿੱਲਿਆਂ ਦੇ ਵਿੱਚ ਤੇ ਵਿਆਹ ਵਧੀਆ ਕਰ ਦੇਣਗੇ ਜੀ, 15 ਤੋਂ 20 ਲੱਖ ਰੁਪਈਆ ਵਿਆਹ ਤੇ ਲਾ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਜਗਰਾਉਂ ਏਰੀਏ ਦੇ ਉੱਤੋਂ ਗੁੱਡੀ ਤੇ ਗੁੱਡੀ ਕੋਲੇ ਹੈਗੀ ਹੈ ਗੁੱਡੀ 5 ਸਾਲ ਦੀ। ਤੇ ਜਿਹੜਾ ਵੀ ਵੀਰ 5-4 ਕਿੱਲਿਆਂ ਦੇ ਵਿੱਚ ਭੈਣ ਨੂੰ ਸਮੇਤ ਗੁੱਡੀ ਅਪਣਾਉਣਾ ਚਾਹੁੰਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਜਲਦੀ ਮਿਲ ਸਕੇ। 5-4 ਕਿੱਲਿਆਂ ਦੇ ਨਾਲ ਨਾਲ ਮੁੰਡਾ ਕੋਈ ਕੰਮ ਵੀ ਕਰਦਾ ਹੋਵੇ ਆਪਦਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਮਾਨਸਾ ਏਰੀਏ ਤੋਂ ਕੁੜੀ ਜੀ। ਆਪਾਂ ਨੂੰ ਮਾਨਸਾ ਜਾਂ ਬਠਿੰਡਾ ਦੇ ਵਿੱਚ ਮੁੰਡਾ ਚਾਹੀਦਾ ਹੈ 5-7 ਕਿੱਲਿਆਂ ਦੇ ਵਿੱਚ। 5-7 ਕਿੱਲਿਆਂ ਦੇ ਵਿੱਚ ਭੈਣ ਕੇ ਕਰ ਦੇਣਗੇ। ਮੁੰਡਾ ਆਪਾਂ ਨੂੰ ਡਿਵੋਰਸੀ ਹੋਵੇ। ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਭੈਣ ਕੋਲੇ 7 ਸਾਲ ਦਾ ਮੁੰਡਾ ਹੈ ਤੇ ਮੁੰਡਾ ਆਪਾਂ ਨੂੰ ਡਿਵੋਰਸੀ ਹੀ ਚਾਹੀਦਾ ਹੈ। ਤੇ ਜੇ ਕਿਸੇ ਮੇਰੇ ਵੀਰ ਦਾ ਡਿਵੋਰਸ ਹੋਇਆ ਹੋਇਆ, 5-7 ਕਿੱਲੇ ਪੈਲੀ ਦੇ ਹੈਗੇ ਨੇ ਤਾਂ ਸੰਪਰਕ ਜ਼ਰੂਰ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇੱਕ ਜੱਟਾਂ ਦੀ ਕੁੜੀ ਤੇ ਕੁੜੀ ਦਾ 87 ਦਾ ਬਰਥ ਹੈ ਜੀ। ਭੈਣ ਬਿਲਕੁਲ ਕੁਮਾਰੀ ਹੈ ਤੇ ਉੱਦਾਂ ਤਾਂ 90 ਦਾ ਕੋਈ ਚੱਕਰ ਪਤਾ ਨਹੀਂ ਕੀ ਪਿਆ ਹੋਇਆ ਵੀ 87 ਦਾ ਲਿਖ ਕੇ ਭੇਜਿਆ ਹੋਇਆ। ਉਹ ਕਹਿੰਦੇ ਵੀ ਉੱਦਾਂ ਤਾਂ ਮੇਰਾ 90 ਦਾ ਬੋਰਨ ਹੈ। ਤੇ ਆਪਾਂ ਨੂੰ ਉਸ ਕੁੜੀ ਖਾਤਰ 7-8 ਕਿੱਲਿਆਂ ਦੇ ਵਿੱਚ ਮੁੰਡਾ ਚਾਹੀਦਾ ਇੱਧਰ ਸਾਡੇ ਏਰੀਏ 'ਚ, ਮਲੇਰਕੋਟਲਾ, ਅਹਿਮਦਗੜ੍ਹ ਮੰਡੀ ਤੇ ਲਵੇ ਲਾਉਣੇ ਕਿਤੇ ਵੀ ਪਿੰਡ 'ਚ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਲੁਧਿਆਣੇ ਏਰੀਏ ਦੇ ਵਿੱਚੋਂ ਕੈਨੇਡਾ ਪੀਆਰ ਆਈ ਆ ਆਪਣੇ ਕੋਲੇ ਕੁੜੀ। 95 ਦਾ ਬਰਥ ਹੈ, 93, 94, 91, ਇਦੂੰ ਜ਼ਿਆਦੇ ਮੁੰਡਾ ਨਾ ਹੋਵੇ, 30-32 ਸਾਲ ਦਾ ਮੁੰਡਾ ਚਾਹੀਦਾ ਆਪਾਂ ਨੂੰ। ਕੁੜੀ ਥੋੜ੍ਹੀ ਜਿਹੀ ਹੈਲਦੀ ਹੈ ਜੀ, ਕੈਨੇਡਾ ਪੀਆਰ ਹੈ, 8-7 ਕਿੱਲਿਆਂ ਦੇ ਵਿੱਚ ਕਰ ਦੇਣਗੇ ਤੇ ਮੁੰਡੇ ਦੀ ਪੜ੍ਹਾਈ ਵਧੀਆ ਹੋਣੀ ਚਾਹੀਦੀ ਹੈ ਜੀ, ਘੱਟੋ ਘੱਟ ਬੀਟੈਕ ਹੋਵੇ, ਐਮਟੈਕ ਹੋਵੇ ਜਾਂ ਮਾਸਟਰ ਡਿਗਰੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਜਿਹੜੀ ਹੁਣ ਮੈਂ ਵੀਡੀਓ ਪਾਉਣ ਲੱਗੀ ਹਾਂ ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਦਾ ਮਜ਼ਾਕ ਨਾ ਚੱਕਿਆ ਕਰੋ। ਥੋੜ੍ਹੀ ਜਿਹੀ ਤੁਹਾਨੂੰ ਆਦਤ ਆ ਵੀ ਚੱਕਵੀਂ ਜਿਹੀ ਗੱਲ ਕਰਨ ਦੀ। ਤੇ ਭੈਣ ਨੂੰ ਮਤਲਬ ਹੈਂਡੀਕੈਪਟ ਹੈ ਭੈਣ ਪੈਰਾਂ ਤੋਂ, ਮਤਲਬ ਇੱਕ ਪੈਰ ਤੋਂ ਹੈਂਡੀਕੈਪਟ ਹੈ, ਥੋੜ੍ਹਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਭੈਣ। 10 ਕਿੱਲਿਆਂ ਦੇ ਵਿੱਚ ਉਹਨਾਂ ਨੂੰ ਮੁੰਡਾ ਚਾਹੀਦਾ। ਭੈਣ ਬਹੁਤ ਤਕੜੇ ਘਰੋਂ ਹੈ ਤੇ ਮੁੰਡਾ ਚਾਹੇ ਦਹਾਜੂ ਹੋਵੇ, ਬੱਚਾ ਨਾ ਹੋਵੇ, ਉਹ ਵੀ ਚੱਲ ਜੂਗਾ। ਤੇ ਭੈਣ ਦੀ ਉਮਰ ਹੈਗੀ ਹੈ 26-27 ਸਾਲ ਹੈ। ਮੁੰਡਾ ਜ਼ਿਆਦਾ ਵੱਡਾ ਨਹੀਂ ਚਾਹੀਦਾ, 30 ਕੁ ਸਾਲ ਤੱਕ ਚੱਲ ਜੂ। ਭੈਣ ਹੈਗੀ ਆ ਮਾਨਸਾ ਏਰੀਏ ਤੋਂ ਤੇ 10 ਕਿੱਲਿਆਂ 'ਚ ਮੁੰਡਾ ਜਿਹੜੇ ਮਰਜ਼ੀ ਏਰੀਏ 'ਚ ਹੋਵੇ, 10 ਕਿੱਲਿਆਂ 'ਚ ਮੁੰਡਾ ਚਾਹੀਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਮੁੰਡਾ ਚਾਹੇ ਪਹਿਲਾਂ ਸੁੱਟ ਸਟਾ ਵੀ ਹੋਇਆ ਹੋਵੇ, ਜ਼ਿਆਦਾ ਪੈਰ ਨਹੀਂ ਦੱਬਦੀ ਹੈਗੀ, ਥੋੜ੍ਹਾ ਘਣਾ ਹੀ ਬਸ, ਪਤਾ ਜਿਹਾ ਨਹੀਂ ਲੱਗਦਾ ਹੈਗਾ ਇੰਨਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ 5 ਕੁ ਕਿੱਲਿਆਂ 'ਚ ਮੁੰਡਾ, ਕੈਨੇਡਾ ਪੀਆਰ ਤੇ ਏਰੀਆ ਹੈਗਾ ਮਲੇਰਕੋਟਲਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਜੀ ਇੱਥੇ ਅਹਿਮਦਗੜ੍ਹ ਮੰਡੀ ਹੋਵੇ, ਮਲੇਰਕੋਟਲਾ ਹੋਵੇ, ਧੂਰੀ, ਸੰਗਰੂਰ ਤੇ ਇੱਧਰ ਨਾਭੇ ਕੰਨੀ। ਤੇ ਵੀਰ ਇੱਧਰ ਆਇਆ ਹੋਇਆ ਜੀ, ਆਪਾਂ ਨੂੰ ਗੁੱਡੀ ਚਾਹੀਦੀ ਹੈ। ਵੀਰ ਦੀ ਉਮਰ ਹੈਗੀ ਹੈ 30 ਸਾਲ, ਕੁੜੀ ਮੁੰਡੇ ਤੋਂ ਛੋਟੀ ਚਾਹੀਦੀ ਹੈ। ਵੀਡੀਓ
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇਹ ਗੱਲ ਨੂੰ ਮੇਰੀ ਨੂੰ ਮਤਲਬ ਇਗਨੋਰ ਨਾ ਕਰਿਓ ਜੀ, ਮੈਂ ਬਹੁਤ ਜ਼ਰੂਰੀ ਗੱਲ ਕਰਨੀ ਹੈ ਤੁਹਾਡੇ ਨਾਲ। ਤੇ ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ ਪੂਰੇ 6 ਫੁੱਟ ਦੀ। ਜੇ ਕਿਤੇ ਗੁੱਡੀ ਹੈਗੀ ਹੈ, ਲੱਖ ਰੁਪਈਆ ਇਨਾਮ ਦਾ ਰੱਖਿਆ ਹੋਇਆ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਡੇ ਨਾਲ 6 ਫੁੱਟ ਦੀ ਗੁੱਡੀ ਜ਼ਰੂਰ ਸੰਪਰਕ ਕਰੇ, ਚਾਹੇ ਵਿਆਹੀ ਹੋਵੇ, ਚਾਹੇ ਕੁਮਾਰੀ ਹੋਵੇ, ਉਮਰ ਦਾ ਕੋਈ ਚੱਕਰ ਨਹੀਂ, ਜਿੱਡੀ ਮਰਜ਼ੀ ਹੋਵੇ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਗੁੱਡੀ ਜੀ। ਗੁੱਡੀ ਦੀ ਉਮਰ ਹੈਗੀ ਹੈ 20 ਸਾਲ ਤੇ ਮੰਮੀ ਡੈਡੀ ਹੈ ਨੀਗੇ, ਨਾਨਾ ਨਾਨੀ ਹੈਗੇ ਨੇ, ਮਾਮੇ ਹੈਗੇ ਨੇ ਤੇ ਮਾਸੀਆਂ ਹੈਗੀਆਂ ਨੇ। ਮੰਮੀ ਡੈਡੀ ਹੈ ਨੀਗੇ ਜੀ, ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੀ। ਤੇ 20 ਸਾਲ ਦੀ ਗੁੱਡੀ ਹੈ ਜੀ, ਬਿਲਕੁਲ ਗਰੀਬ ਘਰ ਦੀ ਹੈ। ਚੁੰਨੀ ਚੜ੍ਹਾਵਾ ਕਰਕੇ ਆਪਦੇ ਕੱਪੜੇ ਪਾ ਕੇ ਜੇ ਕੋਈ ਲਿਜਾ ਸਕਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਕੁੜੀ ਆਈ ਹੈ ਜੀ ਜੱਟਾਂ ਦੀ, ਇੱਧਰ ਕੋਟਕਪੂਰੇ ਏਰੀਏ ਦੇ ਵਿੱਚ। ਤੇ ਕੁੜੀ ਵਿਚਾਰੀ ਬਹੁਤ ਜ਼ਿਆਦਾ ਕਾਲੀ ਹੈ ਜੀ ਤੇ ਵਿਆਹ ਉਹਨਾਂ ਨੇ ਵਧੀਆ ਕਰਨਾ, ਘੱਟੋ ਘੱਟ 5, 7, 10 ਲੱਖ ਤੱਕ ਉਹਨਾਂ ਨੇ ਵਿਆਹ ਤੇ ਲਾਉਣਾ ਹੈ। ਤੇ ਕੁੜੀ ਕਾਲੀ ਹੈ ਜੀ, ਥੋੜ੍ਹਾ ਜਿਹਾ ਭੈਣ ਦੇ ਅੱਖ 'ਚ ਵੀ ਨੁਕਸ ਹੈ। ਜੇ ਕੋਈ ਮੇਰਾ ਵੀਰ 5-6 ਕਿੱਲਿਆਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ। ਏਰੀਆ ਇੱਧਰਲਾ ਹੀ ਹੋਣਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪ੍ਰਜਾਪਤ ਘੁਮਾਰਾਂ ਦਾ ਮੁੰਡਾ ਫੌਜੀ ਤੇ ਆਪਾਂ ਨੂੰ ਕੁੜੀ ਵੀ ਪ੍ਰਜਾਪਤ ਘੁਮਾਰਾਂ ਦੀ ਚਾਹੀਦੀ ਹੈ ਜੀ। ਘੱਟੋ ਘੱਟ ਕੁੜੀ BA ਹੋਵੇ ਜੀ ਤੇ ਬਾਕੀ ਗੱਲ ਆਪਾਂ ਕਰਾਂਗੇ ਫੋਨ ਤੇ। ਤੇ ਆਪਾਂ ਨੂੰ ਚਾਹੀਦੀ ਹੈ ਪ੍ਰਜਾਪਤ ਘੁਮਾਰਾਂ ਦੀ ਕੁੜੀ, ਮੁੰਡਾ ਫੌਜੀ ਹੈ। ਜੇ ਕੋਈ ਮੇਰੀ ਭੈਣ ਫੌਜੀ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ।